ਔਰ ਇਹ ਲੋਕ ਬੇਸ਼ਰਮ ਹੋ ਚੁੱਕੇ ਨੇ। ਤਸਵੀਰਾਂ ਬਾਬਾ ਦੀਪ ਸਿੰਘ ਦਾ ਸਰੂਪ ਆ, ਔਰ ਅਸੀਂ ਐਤਵਾਰ ਬੜੀ ਸੰਗਤ ਆ ਕੇ ਝੋਲੀਆਂ ਅੱਡ ਕੇ ਅਰਦਾਸਾਂ ਕਰਦੀ ਔਰ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬਾ ਦੀਪ ਸਿੰਘ ਦਾ ਸਰੂਪ ਜਿਹੜਾ ਵਾ ਸਾਨੂੰ ਕੂੜੇ ਤੋਂ ਮਿਲਦਾ ਪਿਆ ਇੱਥੇ।
ਦਰਅਸਲ ਹੁਣ ਇਹ ਨਹਿਰ ਨਹੀਂ ਰਹਿ ਗਈ, ਇਹ ਲੋਕਾਂ ਨੇ ਸ਼ਰਮ ਦਾ ਦਰਿਆ ਬਣਾ ਦਿੱਤਾ, ਜਿੱਥੇ ਇਹ ਪੰਜ ਸਰੋਵਰਾਂ ਨੂੰ ਜਲ ਜਾਂਦਾ ਸੀਗਾ ਅਤੇ ਇੱਕ ਇੱਥੋਂ ਅੰਮ੍ਰਿਤਸਰ ਦੇ ਪ੍ਰਾਚੀਨ ਮੰਦਿਰ ਦੁਰਗਿਆਣਾ ਮੰਦਿਰ ਨੂੰ ਵੀ ਜਲ ਜਾਂਦਾ, ਪਰ ਅੱਜ ਇਸ ਦੇ ਹਾਲਾਤ ਲੋਕਾਂ ਨੇ ਤਰਸਨਯੋਗ ਬਣਾ ਦਿੱਤੇ ਆ।
ਦੇਖੋ ਜੀ, ਰੋਮ ਰੋਮ ਨੂੰ ਅੱਗ ਲੱਗ ਗਈ ਹੈ, ਇਨਸਾਨੀਅਤ ਦੀ ਮੌਤ ਆ ਕਿ ਕਿਹੜੇ ਉਹ ਬੰਦੇ ਆ ਕਿ ਜਿਹੜੇ ਗੁਰਬਾਣੀ ਦੀ ਬੇਅਦਬੀ ਕਰ ਰਹੇ ਆ, ਕਿਹੜੇ ਬਾਬੇ ਆ ਜਾਂ ਕਿਹੜੇ ਉਹ ਪੰਡਤ ਆ, ਕਿਹੜੇ ਉਹ ਪਖੰਡੀ ਅਸਾਧ ਆ ਜਿਹੜੇ ਜਲ ਪ੍ਰਵਾਹ ਕਰਨ ਦੇ ਚੱਕਰਾਂ ਦੇ ਵਿੱਚ ਇੱਥੇ ਕੂੜੇ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਗੁਰੂ ਸਾਹਿਬ ਜੀ ਦੀਆਂ।
ਨੂੰ ਅਗਨੀ ਭੇਟ ਕਰਨਾ ਹੈ। ਲੋਕਾਂ ਦੇ ਵਿੱਚ ਕਮੀ ਸਮਝਦੇ ਹੋ ਜਾਂ ਸੰਸਥਾਵਾਂ ਦੇ ਵਿੱਚ ਕਮੀ ਸਮਝਦੇ ਹੋ ਕਿ ਉਹ ਨਹੀਂ ਲੋਕਾਂ ਨੂੰ ਦੱਸ ਪਾ ਰਹੇ?
ਸਿੰਘਾਂ ਨੇ ਮੋਰਚਾ ਲਿਆ ਲਾ। ਹੁਣ ਜਿਹੜਾ ਵੀ ਬੰਦਾ ਇੱਥੇ ਆ ਕੇ ਗੁਰਬਾਣੀ ਜਾਂ ਕੋਈ ਫੋਟੋ ਜਾਂ ਕੋਈ ਇੱਥੇ ਆ ਕੇ ਜਲ ਪ੍ਰਵਾਹ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇਗਾ ਧਾਰਮਿਕ ਪੁਸਤਕਾਂ ਦੀ, ਤਾਂ ਉਹ ਬੰਦੇ ਤੋਂ ਡਾਂਗ ਫਿਰੂਗੀ, ਕਿਸੇ ਦਾ ਵੀ ਲਿਹਾਜ਼ ਜਿਹੜਾ ਨਹੀਂ ਹੋਊਗਾ ਜੀ।
ਕੋਈ ਵੀ ਐਸਾ ਧਰਮ ਨਹੀਂ ਜਿਹਦੇ 'ਚ ਇੱਥੇ ਆ ਕੇ ਤੁਹਾਨੂੰ ਗਿਰਾਵਟ ਨਾ ਦਿਖੇ। ਕੋਈ ਵੀ ਐਸਾ ਧਰਮ ਨਹੀਂ, ਕੋਈ ਵੀ ਗਿਣ ਲਓ। ਤੁਸੀਂ ਅੱਜ ਦੇ ਪੜ੍ਹੇ ਲਿਖੇ ਬੰਦੇ ਬਣੋ, ਇਹ ਸਭ ਤੋਂ ਪਹਿਲਾਂ ਤੇ ਭਰਾਵਾ ਨਹਿਰਾਂ ਨੂੰ ਛੱਡੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਇਸ ਵਕਤ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਨਹਿਰ ਤੇ ਮੌਜੂਦ ਹੈਗੇ ਆ। ਦਰਅਸਲ ਹੁਣ ਇਹ ਨਹਿਰ ਨਹੀਂ ਰਹਿ ਗਈ, ਇਹ ਲੋਕਾਂ ਨੇ ਸ਼ਰਮ ਦਾ ਦਰਿਆ ਬਣਾ ਦਿੱਤਾ। ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਆ, ਜਿੱਥੇ ਇਹ ਪੰਜ ਸਰੋਵਰਾਂ ਨੂੰ ਜਲ ਜਾਂਦਾ ਸੀਗਾ ਅਤੇ ਇੱਕ ਇੱਥੋਂ ਅੰਮ੍ਰਿਤਸਰ ਦੇ ਪ੍ਰਾਚੀਨ ਮੰਦਿਰ ਦੁਰਗਿਆਣਾ ਮੰਦਿਰ ਨੂੰ ਵੀ ਜਲ ਜਾਂਦਾ, ਪਰ ਅੱਜ ਇਸ ਦੇ ਹਾਲਾਤ ਲੋਕਾਂ ਨੇ ਤਰਸਨਯੋਗ ਬਣਾ ਦਿੱਤੇ ਆ। ਤਰਸਨਯੋਗ ਕਿਉਂ ਕਹਿੰਦੇ ਆ? ਤੁਸੀਂ ਇਹ ਕੂੜੇ ਲਿਫਾਫੇ ਦੇਖ ਰਹੇ ਹੋਵੋਗੇ, ਪਰ ਉਸ ਦੇ ਨਾਲ ਕਈ ਗ੍ਰੰਥਾਂ ਦੀ, ਕਈ ਧਰਮਾਂ ਦੇ ਤਸਵੀਰਾਂ ਦੀ, ਫੋਟੋਆਂ ਦੀ ਬੇਅਦਬੀ ਜਿਹੜੀ ਆ ਉਹ ਜ਼ਰੂਰ ਹੋ ਰਹੀ ਹੈਗੀ ਆ। ਬਹੁਤ ਮਾੜਾ ਲੱਗਦਾ ਜਦੋਂ ਅਜਿਹਾ ਦੇਖਦੇ ਆ, ਪਰ ਇਹ ਤਸਵੀਰਾਂ ਤੱਕ ਤੇ ਗੱਲ ਠੀਕ ਸੀ, ਪਰ ਜਦੋਂ ਅੱਜ ਇਸ ਦੇ ਵਿੱਚੋਂ ਗੁਟਕਾ ਸਾਹਿਬ ਲੱਭੇ ਤਾਂ ਉਦੋਂ ਹਿਰਦੇ ਜ਼ਰੂਰ ਵਲੁੰਦਰੇ ਗਏ। ਬਾਬਾ ਜੀ, ਅੱਜ ਤੁਸੀਂ ਇੱਥੇ ਪਹੁੰਚੇ, ਤੁਸੀਂ ਸਾਨੂੰ ਫੋਨ ਕੀਤਾ, ਅਸੀਂ ਪਹੁੰਚੇ ਹਾਂ ਮੌਕੇ ਤੇ। ਹਰ ਇੱਕ ਦਾ ਫਰਜ਼ ਹੈ ਕਿ ਇੱਥੇ ਜੇਕਰ ਕੋਈ ਲੰਘਦਾ ਪਿਆ ਤਾਂ ਇੱਕ ਵਾਰ ਨਿਗਾਹ ਜ਼ਰੂਰ ਮਾਰ ਕੇ ਜਾਵੇ ਕਿ ਇੱਥੇ ਹੋ ਕੀ ਰਿਹਾ, ਕਿ ਲੋਕ ਕਰ ਕੀ ਰਹੇ ਨੇ। ਤੁਸੀਂ ਅੱਜ ਪਹੁੰਚੇ ਹੋ, ਮੇਰੇ ਨਾਲ ਭਾਈ ਗੁਰਪ੍ਰੀਤ ਸਿੰਘ ਹੋਣੀ ਨਿਸ਼ਾਨੇ ਖਾਲਸਾ ਤੋਂ ਪਹੁੰਚੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀ ਜੀ।
ਗੁਟਕਾ ਸਾਹਿਬ ਜਦੋਂ ਲੱਭੇ ਤਾਂ ਬੜੇ ਮਨ ਨੂੰ ਹੋਇਆ ਕਿ ਲੋਕ ਅਜਿਹਾ ਕਿਉਂ ਕਰ ਰਹੇ।
ਦੇਖੋ ਜੀ, ਰੋਮ ਰੋਮ ਨੂੰ ਅੱਗ ਲੱਗ ਗਈ ਹੈ, ਇਨਸਾਨੀਅਤ ਦੀ ਮੌਤ ਆ ਕਿ ਕਿਹੜੇ ਉਹ ਬੰਦੇ ਆ ਕਿ ਜਿਹੜੇ ਗੁਰਬਾਣੀ ਦੀ ਬੇਅਦਬੀ ਕਰ ਰਹੇ ਆ, ਕਿਉਂਕਿ ਗੁਰੂ ਸਾਹਿਬ ਦਾ ਸਾਨੂੰ ਹੁਕਮ ਸੀਗਾ, ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਨਮਸਕਾਰ ਕਰਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ, ਸਾਰਾ ਕੁਝ ਗੁਰੂ ਸਾਹਿਬ ਕੋ ਮੰਗਦੇ ਹਾਂ। ਔਰ ਇੱਥੇ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ ਸਾਹਿਬ ਆ, ਜਿਹਦੇ ਵਿੱਚ ਚੌਵੀ ਅਸ਼ਟਪਦੀਆਂ ਪੂਰੀਆਂ, ਮਤਲਬ ਇਹ ਉਹ ਬੇਅਦਬੀ ਦੇਖੋ, ਇਹ ਸਾਂਭ ਦੀ ਘਾਟ ਆਪਾਂ ਕਰ ਸਕਦੇ ਹਾਂ। ਚੌਪਈ ਸਾਹਿਬ ਜੀ ਦਾ ਗੁਟਕਾ ਸਾਹਿਬ ਆ, ਜਪਜੀ ਸਾਹਿਬ ਦਾ ਗੁਟਕਾ ਸਾਹਿਬ ਆ, ਔਰ ਇਹ ਕਿਹੜੇ ਬੰਦੇ ਆ ਜਿਹੜੇ ਬੇਅਦਬੀ ਕਰਦੇ ਆ? ਅੱਜ ਆਪਾਂ ਇੱਕ ਲਾਇਬ੍ਰੇਰੀ ਚੋਂ ਕਿਤਾਬ ਲੈਣ ਚੱਲ ਜਾਈਏ ਨਾ, ਤਾਂ ਵੀਹ ਰੁਪਏ ਦੀ ਕਿਤਾਬ ਵੀ ਲੈਂਦੇ ਆ ਤੇ ਉਹਦੇ ਆਧਾਰ ਕਾਰਡ ਦੇ ਕੇ ਆਪਣਾ ਨਾਮ ਦਰਜ ਕਰਾ ਕੇ ਐਡਰੈਸ ਲਿਖਾਉਣਾ ਪੈਂਦਾ ਪ੍ਰੋਪਰ। ਪਰ ਇੱਥੇ ਦੁਕਾਨਾਂ ਤੇ ਸ਼ਰੇਆਮ ਗੁਟਕੇ ਦੇਈ ਜਾਂਦੇ ਆ, ਇਹਨਾਂ ਨੂੰ ਕੋਈ ਨਹੀਂ ਪਤਾ ਕਿ ਕਿਹੜਾ ਬੰਦਾ ਗੁਟਕਾ ਖੜਦਿਆ, ਫਿਰ ਉਹ ਘਰ ਦੇ ਵਿੱਚ ਕਿਵੇਂ ਸਾਂਭ ਕਰਦਾ। ਔਰ ਲਿਆ ਕੇ ਤਾਰਾਂ ਵਾਲੇ ਪੁਲ ਦੇ ਉੱਤੇ, ਨਹਿਰ ਦੇ ਉੱਤੇ ਇਹ ਜਲ ਪ੍ਰਵਾਹ ਕਰਨ ਦੇ ਚੱਕਰਾਂ ਦੇ ਵਿੱਚ ਗੁਟਕੇ ਵੀ ਕੂੜੇ ਸੁੱਟੇ ਗਏ ਆ। ਉਹ ਕਿਹੜੇ ਬਾਬੇ ਆ ਜਾਂ ਕਿਹੜੇ ਉਹ ਪੰਡਤ ਆ, ਕਿਹੜੇ ਉਹ ਪਖੰਡੀ ਅਸਾਧ ਆ ਜਿਹੜੇ ਜਲ ਪ੍ਰਵਾਹ ਕਰਨ ਦੇ ਚੱਕਰਾਂ ਦੇ ਵਿੱਚ ਇੱਥੇ ਕੂੜੇ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਗੁਰੂ ਸਾਹਿਬ ਜੀ ਦੀਆਂ? ਕਿਉਂਕਿ ਗੁਰੂ ਸਾਹਿਬ ਦਾ ਸਾਨੂੰ ਉਪਦੇਸ਼ ਸੀ, ਬਾਣੀ ਗੁਰੂ, ਗੁਰੂ ਹੈ ਬਾਣੀ, ਔਰ ਸਾਡਾ ਗੁਰੂ ਜਿਹਦੇ ਅੱਗੇ ਅਸੀਂ ਝੋਲੀਆਂ ਅੱਡ ਕੇ ਅਰਦਾਸਾਂ ਕਰਕੇ ਮੰਗਦੇ ਹਾਂ, ਔਰ ਉੱਥੇ ਏਡੀ ਵੱਡੀ ਬੇਅਦਬੀ, ਸਾਡੇ ਹਿਰਦੇ ਵਲੂੰਧਰੇ ਗਏ, ਰੋਮ ਰੋਮ ਜਿਹੜਾ ਦੁੱਖ ਨਾਲ ਭਰ ਗਿਆ ਜਦੋਂ ਸਾਡੇ ਕੋਲ ਸਾਨੂੰ ਇਹ ਗੁਟਕੇ ਮਿਲੇ ਆ ਇੱਥੋਂ ਕੂੜੇ ਦੇ ਢੇਰ ਤੋਂ ਜੀ।
ਲੋਕਾਂ ਨੂੰ ਗਿਆਨ ਦੀ ਕਮੀ ਸਮਝਦੇ ਹੋ? ਲੋਕਾਂ ਨੂੰ ਨਹੀਂ ਪਤਾ ਕਿ ਜੇਕਰ ਆਪਾਂ ਕੋਈ ਗੁਟਕਾ ਸਾਹਿਬ ਹੈ, ਕੋਈ ਤਸਵੀਰ ਆ, ਉਹਦਾ ਆਪਾਂ ਸੰਸਕਾਰ ਕਰਨਾ ਹੈ, ਉਹਨੂੰ ਅਗਨੀ ਭੇਟ ਕਰਨਾ ਹੈ। ਲੋਕਾਂ ਦੇ ਵਿੱਚ ਕਮੀ ਸਮਝਦੇ ਹੋ ਜਾਂ ਸੰਸਥਾਵਾਂ ਦੇ ਵਿੱਚ ਕਮੀ ਸਮਝਦੇ ਹੋ ਕਿ ਉਹ ਨਹੀਂ ਲੋਕਾਂ ਨੂੰ ਦੱਸ ਪਾ ਰਹੇ?
ਦੇਖੋ ਜੀ, ਜਿਹੜਾ ਬੰਦਾ ਦੁਕਾਨ ਤੋਂ ਜਾ ਕੇ ਗੁਟਕਾ ਸਾਹਿਬ ਖਰੀਦਦਾ ਵਾ, ਉਹ ਕਿਤੇ ਨਾ ਕਿਤੇ ਗਿਆਨ ਦੀ ਕਮੀ ਆ, ਕਿਤੇ ਨਾ ਕਿਤੇ ਨਿਤਨੇਮ ਦੀ ਕਮੀ ਆ, ਕਿਤੇ ਨਾ ਕਿਤੇ ਉਹ ਭਗਤੀ ਦੀ ਕਮੀ ਆ, ਕਿਉਂਕਿ ਗੁਰੂ ਸਾਹਿਬਾਂ ਦੇ ਇਤਿਹਾਸ ਨਾਲ ਹੀ ਨਹੀਂ ਜੁੜੇ। ਔਰ ਦੇਖੋ, ਔਰ ਸੰਸਥਾਵਾਂ ਬੜਾ ਜ਼ੋਰ ਪਾਉਂਦੀਆਂ, ਸੰਸਥਾਵਾਂ ਬੜਾ ਰੌਲਾ ਪਾਉਂਦੀਆਂ, ਪਰ ਇਹ ਲੋਕ ਬੇਸ਼ਰਮ ਹੋ ਚੁੱਕੇ ਨੇ। ਤਸਵੀਰਾਂ ਬਾਬਾ ਦੀਪ ਸਿੰਘ ਦਾ ਸਰੂਪ ਆ, ਔਰ ਅਸੀਂ ਐਤਵਾਰ ਬੜੀ ਸੰਗਤ ਆ ਕੇ ਝੋਲੀਆਂ ਅੱਡ ਕੇ ਅਰਦਾਸਾਂ ਕਰਦੀ ਔਰ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬਾ ਦੀਪ ਸਿੰਘ ਦਾ ਸਰੂਪ ਜਿਹੜਾ ਵਾ ਸਾਨੂੰ ਕੂੜੇ ਤੋਂ ਮਿਲਦਾ ਪਿਆ ਇੱਥੇ, ਔਰ ਇੱਥੇ ਸ਼ਰਮਸ਼ਾਰ ਕਰਨ ਵਾਲੀ ਇਹ ਬੜੀ ਮੰਦਭਾਗੀ ਘਟਨਾ ਵਾ, ਔਰ ਇਹ ਲੋਕਾਂ ਦੀ ਬੇਵਕੂਫੀ ਆ। ਔਰ ਮੈਨੂੰ ਲੱਗਦਾ ਕਿ ਆਪਾਂ ਜੇ ਆਪਾਂ ਭਾਸ਼ਾ 'ਚ ਕਹੀਏ ਤੇ ਰਾਖਸ਼ ਬਿਰਤੀ ਵਾਲੇ ਉਹ ਲੋਕ ਨੇ ਜਿਨ੍ਹਾਂ ਦਾ ਗੁਰੂ ਨਾਲ ਕੋਈ ਲੈਣਾ ਦੇਣਾ ਨਹੀਂ। ਗੁਰੂ ਸਾਹਿਬ ਦੀ ਫੋਟੋ ਤੋਂ ਸੌ ਪੰਜਾਹ ਰੁਪਏ ਦੀ ਖਰੀਦੀ, ਉਹਨੂੰ ਘਰ ਲੈ ਗਏ ਔਰ ਘਰ ਰੱਖਿਆ। ਜਦੋਂ ਉਹਨਾਂ ਦਾ ਮਨ ਭਰ ਗਿਆ ਜਾਂ ਜਦੋਂ ਪਤਾ ਲੱਗਾ ਹੀ ਸਾਲ ਹੋ ਗਿਆ ਨਵੀਂ ਲੈ ਆਈਏ, ਤਾਂ ਦੂਜੀ ਫੋਟੋ ਨੂੰ ਲਿਆ ਕੇ ਜਲ ਪ੍ਰਵਾਹ ਕਰਨ ਚੱਕਰ ਕੂੜਾ ਇੱਥੇ ਜਲ ਤੁਹਾਨੂੰ ਦੀਦਾ ਕਿਤੇ ਇੱਥੇ ਪਾਣੀ ਦਾ ਘੁੱਟ ਨਹੀਂ ਹੈਗਾ। ਔਰ ਇਹ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਨਗਰੀ ਆ, ਜਿਹਨੂੰ ਅਸੀਂ ਸਿਫਤੀ ਦਾ ਘਰ ਵੀ ਕਿਹਾ ਗਿਆ। ਇਹ ਉਹ ਪਵਿੱਤਰ ਨਗਰੀ ਆ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਖੰਡਾ ਖੜਕਾਇਆ ਸੀ।
ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਆਪਾਂ ਉਹ ਰਾਹਾਂ ਤੇ ਚੱਲਦੇ ਨਹੀਂ ਪਏ ਗੁਰੂ ਨਾਨਕ ਪਾਤਸ਼ਾਹ ਦੇ।
ਦੇਖੋ ਜੀ, ਬਿਲਕੁਲ ਗੁਰੂ ਨਾਨਕ ਦੇਵ ਜੀ ਦੇ ਬੜੇ ਵੱਡੇ ਉਪਦੇਸ਼ ਸੀ ਤੇ ਉਹ ਉਪਦੇਸ਼ਾਂ ਨੂੰ ਮਾਤਾ ਧਰਤ ਮਹੱਤ, ਧਰਤੀ ਨੂੰ ਮਾਤਾ ਦਾ ਉਪਦੇਸ਼ ਦਿੱਤਾ ਗਿਆ, ਪਵਨ ਗੁਰੂ ਪਾਣੀ ਪਿਤਾ, ਹਨਾ। ਔਰ ਜਿੱਥੇ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਦਿੱਤੇ ਆ, ਉਹਨਾਂ ਦੀ ਪਾਲਣਾ ਕਰਨੀ ਤੇ ਬੜੀ ਦੂਰ, ਉਹਨਾਂ ਦੇ ਉਲਟ ਚੱਲ ਰਹੇ ਆ। ਅਸੀਂ ਪਖੰਡਾਂ ਦੇ ਵੱਸ ਪੈ ਗਏ ਆ। ਪਖੰਡਾਂ ਤੋਂ ਪਰਹੇਜ਼ ਕਰਨ ਨੂੰ ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ। ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ ਉਸ ਅਕਾਲ ਦੀ ਪੂਜਾ ਕਰੋ, ਅਕਾਲ ਪੁਰਖ ਦੀ। ਅਸੀਂ ਇੱਥੇ ਪਖੰਡੀ ਸਾਧਾਂ ਦੇ ਡੇਰਿਆਂ ਤੁਰੇ ਆ, ਤਾਂ ਹੀ ਸਾਡੇ ਗੁਰਬਾਣੀ ਦੀ ਜਿਹੜੀ ਆ ਬੇਅਦਬੀ ਹੋ ਰਹੀ ਆ ਔਰ ਸਿੰਘਾਂ ਨੇ ਮੋਰਚਾ ਲਿਆ ਲਾ। ਹੁਣ ਜਿਹੜਾ ਵੀ ਬੰਦਾ ਇੱਥੇ ਆ ਕੇ ਗੁਰਬਾਣੀ ਜਾਂ ਕੋਈ ਫੋਟੋ ਜਾਂ ਕੋਈ ਇੱਥੇ ਆ ਕੇ ਜਲ ਪ੍ਰਵਾਹ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇਗਾ ਧਾਰਮਿਕ ਪੁਸਤਕਾਂ ਦੀ, ਤਾਂ ਉਹ ਬੰਦੇ ਤੋਂ ਡਾਂਗ ਫਿਰੂਗੀ, ਕਿਸੇ ਦਾ ਵੀ ਲਿਹਾਜ਼ ਜਿਹੜਾ ਨਹੀਂ ਹੋਊਗਾ ਜੀ।
ਮੈਂ ਸਭ ਤੋਂ ਵੱਡੀ ਗੱਲ ਇਹ ਵੀ ਕਵਾਂ ਕਿ ਅੱਜ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਜਦੋਂ ਸੰਗਤਾਂ ਚੁਪਹਿਰਾ ਕੱਟਣ ਆਉਂਦੀਆਂ ਨੇ ਤਾਂ ਵੱਧ ਚੜ੍ਹ ਕੇ ਸੰਗਤਾਂ ਦਾ ਜਿਹੜਾ ਇਕੱਠ ਦੇਖਣ ਨੂੰ ਮਿਲਦਾ ਤੇ ਮਨ ਦੇ ਵਿੱਚ ਸ਼ਰਧਾ ਵੀ ਦਿਖਦੀ ਹੈ, ਪਰ ਉਹਨਾਂ ਲੋਕਾਂ ਦਾ ਦਿਲ ਕਿਉਂ ਨਹੀਂ ਵਲੁੰਦਰਿਆ ਜਾਂਦਾ ਜਦੋਂ ਇਹ ਆਪਾਂ ਤਸਵੀਰਾਂ ਦੇਖਦੇ ਹਾਂ? ਘਰ ਸਿਰਫ ਸੋਸ਼ਲ ਮੀਡੀਆ ਤੱਕ ਰਹਿ ਗਏ ਹੋ। ਆਪਾਂ ਖੁਦ ਦੇ ਤੌਰ ਤੋਂ ਇੱਕ ਸੰਸਥਾ ਖੜੀ ਕਰਕੇ ਜਾਂ ਇਹ ਜਿੰਮਾ ਲੈ ਲਈਏ ਕਿ ਆਪਾਂ ਇਹ ਨਹਿਰ ਹੁਣ ਖੁਦ ਦੇ ਤੌਰ ਤੋਂ ਆਪਾਂ ਸਾਫ਼ ਕਰਾਉਣੀ ਹੈ, ਜੇ ਲੋਕ ਇਹੀ ਕੁਝ ਕਰਦੇ ਰਹਿਣਗੇ। ਮੇਰੇ ਨਾਲ ਇਸ ਵਕਤ ਹਿੰਦੂ ਸ਼ਿਵ ਸੈਨਾ ਆਗੂ ਪੰਕਜ ਦਵੇਸਰ ਜੀ ਵੀ ਮੌਜੂਦ ਆ, ਗੱਲਬਾਤ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਪਹਿਲਾਂ ਸਭ ਤੋਂ ਪਹਿਲਾਂ ਜੀ ਮੈਂ ਸ਼ਿਵ ਸੈਨਾ ਦਾ ਨਹੀਂ ਹਾਂ, ਮੇਰਾ ਹਿੰਦੂ ਸੰਗਠਨ ਹੈ ਭਗਵਾ ਸੇਨਾ, ਠੀਕ ਹੈ ਜੀ। ਨਹੀਂ ਨਹੀਂ ਕੋਈ ਗੱਲ ਨਹੀਂ।
ਮਾਫੀ ਮਾਫੀ ਚਾਹੁੰਦੇ ਹਾਂ ਜੀ।
ਦੇਖੋ ਜੀ, ਜਿੱਦਾਂ ਬਾਬਾ ਜੀ ਨੇ ਇੱਥੇ ਗੱਲਾਂ ਕਹੀਆਂ ਨੇ, ਬਿਲਕੁਲ ਇਹ ਉਹ ਲੋਕ ਨੇ, ਮੈਂ ਕਹਿੰਦਾ ਮੈਂ ਸ਼ਬਦ ਤਾਂ ਨਹੀਂ ਮੇਰੇ ਕੋਲ ਨਿਕਲਦੇ ਕਿਉਂਕਿ ਮੈਂ ਤੀਸਰੀ ਵਾਰੀ ਚੌਥੀ ਵਾਰੀ ਇੱਥੇ ਆ ਚੁੱਕਾ ਹਾਂ।
ਤੁਸੀਂ ਮੇਰੇ ਖਿਆਲ ਹਫ਼ਤੇ ਬਾਅਦ ਚੱਕਰ ਲਾਉਂਦੇ ਹੋ ਇੱਥੇ, ਜੋ ਵੀ ਤਸਵੀਰਾਂ ਮਿਲਦੀਆਂ ਉਹਨੂੰ ਅਗਨ ਭੇਟ ਕਰਾ ਕੇ ਜਾਂਦੇ ਹੋ।
ਬਿਲਕੁਲ ਮੈਂ ਬਿਲਕੁਲ ਮੇਰੀ ਟੀਮ ਦਾ ਕੰਮ ਹੈ ਜੀ, ਜਿਹੜੀਆਂ ਤਸਵੀਰਾਂ ਮਿਲਦੀਆਂ ਅਗਨ ਭੇਂਟ ਕਰਾਉਣਾ। ਸ਼ਾਇਦ ਇਸ ਵਾਰੀ ਸਾਡਾ ਦੋ ਦਿਨ ਬਾਅਦ ਦਾ ਹੈਗਾ ਵਾ। ਕੋਈ ਵੀ ਐਸਾ ਧਰਮ ਨਹੀਂ ਜਿਹਦੇ 'ਚ ਇੱਥੇ ਆ ਕੇ ਤੁਹਾਨੂੰ ਗਿਰਾਵਟ ਨਾ ਦਿਖੇ। ਕੋਈ ਵੀ ਐਸਾ ਧਰਮ ਨਹੀਂ, ਕੋਈ ਵੀ ਗਿਣ ਲਓ। ਤੁਸੀਂ ਕਹਿੰਦੇ ਹੋ ਨਾ ਅਸੀਂ ਬਹੁਤ ਆਪਣੇ ਧਰਮ ਨੂੰ ਪਿਆਰ ਕਰਦੇ ਹਾਂ, ਕੋਈ ਕਹਿੰਦਾ ਮੈਂ ਹਿੰਦੂ ਹਾਂ, ਕੋਈ ਕਹਿੰਦਾ ਮੈਂ ਸਿੱਖ ਹਾਂ, ਕੋਈ ਕਹਿੰਦਾ ਮੈਂ ਪੀਰ ਪੈਗੰਬਰਾਂ ਨੂੰ ਮੰਨਦਾ, ਕੋਈ ਮੇਲੇ ਕਰਾ ਰਿਹਾ ਹੈ, ਕੋਈ ਕੁਝ ਕਰਾ ਰਿਹਾ, ਪਰ ਇੱਕ ਵਾਰੀ ਆ ਕੇ ਤਾਰਾਂ ਵਾਲੇ ਪੁਲ ਤੇ ਜ਼ਰੂਰ ਵੇਖਿਓ ਵੀ ਤੁਹਾਡੇ ਦੇਵੀ ਦੇਵਤਾ ਦਾ ਹਾਲ, ਤੁਹਾਡੇ ਗੁਰੂ ਪੀਰਾਂ ਦਾ ਹਾਲ ਇਹਨਾਂ ਲੋਕਾਂ ਨੇ ਕੀ ਕਰਤਾ।
ਪੰਕਜ ਜੀ, ਮੈਂ ਪਹਿਲੇ ਵੀ ਜ਼ਿਕਰ ਕਰ ਚੁੱਕਿਆ, ਅੱਜ ਇਹ ਨਹਿਰ ਨਹੀਂ ਰਹਿ ਗਈ, ਇਹ ਲੋਕਾਂ ਨੇ ਸ਼ਰਮ ਦਾ ਦਰਿਆ ਬਣਾਤਾ। ਲੋਕ ਦੇਖਣਗੇ, ਲੱਗਦਾ ਫਰਕ ਪਏਗਾ ਉਹਨਾਂ ਤੇ?
ਇਹ ਮੈਂ ਤੇ ਪਿਛਲੀਆਂ ਦਸ ਇੰਟਰਵਿਊਆਂ 'ਚ ਕਹਿ ਚੁੱਕਿਆ ਵਾਂ ਵੀ ਕਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ, ਇਨਸਾਨੀਅਤ ਜਗਾ ਲਓ। ਤੁਸੀਂ ਨਾ ਹੋ ਹਿੰਦੂ, ਨਾ ਹੋ ਸਿੱਖ, ਨਾ ਕੋਈ ਮੁਸਲਮ, ਮੇਰੀ ਗੱਲ ਤੁਸੀਂ ਇਨਸਾਨੀਅਤ ਹੀ ਜਗਾ ਲਓ। ਇਹੋ ਕਹਿ ਦੋ ਮੈਂ ਇਨਸਾਨ ਆ, ਦੁੱਖ ਲੱਗੂਗਾ ਤਾਂ ਵੀ ਦੁੱਖ ਲੱਗੂ। ਇਹ ਨਹੀਂ ਇਕੱਲੇ ਹਿੰਦੂ ਨੂੰ ਲੱਗਣਾ, ਸਿੱਖ ਨੂੰ ਲੱਗਣਾ, ਆ ਕੇ ਦੇਖ ਕੇ ਦੁੱਖ ਲੱਗੂ। ਕਿਉਂਕਿ ਪੀਰ ਬਾਬਾ ਸਾਈਂ ਜੀ, ਮੈਂ ਕਹਿੰਦਾ ਸਭ ਤੋਂ ਵੱਡੀ ਗੱਲ ਸੁਣੋ, ਜਿਨ੍ਹਾਂ ਗੁਰੂਆਂ ਨੇ ਸਾਡੇ ਪਿੱਛੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਗੁਰੂਆਂ ਨੇ ਸਭ ਕੁਝ ਹੀ ਵਾਰ ਛੱਡੇ, ਪਰਿਵਾਰ ਵਾਰ ਛੱਡੇ, ਆਹ ਦੇਖ ਲਓ ਉਹਨਾਂ ਨੇ ਦਿੱਤੇ ਉਪਦੇਸ਼, ਸੁਖਮਨੀ ਸਾਹਿਬ, ਗੁਟਕਾ ਸਾਹਿਬ, ਜਪਜੀ ਸਾਹਿਬ। ਉਹ ਮੈਂ ਕਹਿੰਦਾ ਬਸ ਕਰੋ ਯਾਰ, ਕਿਹੜੀ ਮਿੱਟੀ ਦੇ ਬਣੇ ਹੋ? ਅਸੀਂ ਥੱਕ ਗਏ ਇਹਨੂੰ ਜਲ ਪ੍ਰਵਾਹ ਕਰ ਕਰਕੇ ਇਹਨਾਂ ਚੀਜ਼ਾਂ ਨੂੰ, ਬਸ ਕਰੋ। ਜੇ ਤੁਸੀਂ ਇਹਨੂੰ ਨਹੀਂ ਸਾਂਭ ਸਕਦੇ ਤੇ ਕਿਤੇ ਦਸ ਵੀਹ ਰੁਪਏ ਲਾ ਕੇ ਖਰੀਦੋ ਨਾ, ਉਹ ਆਪਣੇ ਬੱਚਿਆਂ ਨੂੰ ਦਿਓ।
ਪੰਕਜ ਜੀ, ਲੱਗਦਾ ਨਹੀਂ ਜਿਵੇਂ ਤੁਸੀਂ ਜਲ ਪ੍ਰਵਾਹ ਦਾ ਜ਼ਿਕਰ ਕੀਤਾ, ਜਲ ਪ੍ਰਵਾਹ ਦਾ ਵੀ ਇੱਕ ਸਹੀ ਤਰੀਕਾ ਹੁੰਦਾ ਹੈ। ਇਹ ਜਿਹੜੀਆਂ ਮੂਰਤ ਨੇ ਉਹ ਮਿੱਟੀ ਦੀਆਂ ਬਣੀਆਂ ਹੁੰਦੀਆਂ, ਉਸ ਦੇ ਵਿੱਚ ਕਈ ਤਰ੍ਹਾਂ ਦੇ ਧਾਤ ਹੁੰਦੇ ਆ ਜਿਹਦੇ ਨਾਲ ਉਹ ਬੂਟੇ ਉੱਗ ਜਾਂਦੇ ਆ। ਉਹਨੂੰ ਘਰ ਦੇ ਵਿੱਚ ਇੱਕ ਬਾਲਟੀ 'ਚ ਜਲ ਪ੍ਰਵਾਹ ਕੀਤਾ ਜਾਵੇ, ਘਰ ਦੇ ਗਮਲੇ 'ਚ ਹੀ ਪਾ ਦਿੱਤਾ ਜਾਵੇ, ਇਹ ਸਭ ਤੋਂ ਵਧੀਆ ਤਰੀਕਾ ਨਹੀਂ?
ਦੇਖੋ, ਜੇ ਤੁਸੀਂ ਜਲ ਪ੍ਰਵਾਹ ਕਰਨਾ ਉਹਦਾ ਤਰੀਕਾ ਮੈਂ ਦੱਸਦਾ। ਦੇਖੋ, ਜਲ ਪ੍ਰਵਾਹ ਸ਼ਬਦ ਮੈਂ ਤਾਂ ਵਰਤਣ ਆ, ਇੱਕ ਡਰਮ ਲਓ ਬਹੁਤ ਵੱਡਾ, ਜਿਸ ਆਕਾਰ ਦੀ ਮੂਰਤੀ ਆ ਉਹਨੂੰ ਉਹਦੇ 'ਚ ਪਾ ਦਿਓ, ਪੰਜ ਸੱਤ ਦਿਨ ਦੀ ਗੱਲ ਆ, ਉਹ ਬਿਲਕੁਲ ਮਿੱਟੀ ਹੋ ਜਾਏਗੀ, ਬਿਲਕੁਲ ਮਿੱਟੀ ਹੋ ਜਾਏਗੀ। ਫਿਰ ਤੁਸੀਂ ਆਪਣੇ ਗਮਲਿਆਂ 'ਚ ਪਾਓ। ਵੇਖੋ, ਧਰਮ ਵੀ ਬਚ ਗਿਆ ਤੇ ਤੁਸੀਂ ਵੀ ਬਚ ਗਏ ਤੇ ਤੁਹਾਡਾ ਸਮਾਂ ਵੀ ਬਚ ਗਿਆ। ਫਿਰ ਦੂਸਰਾ, ਜੇ ਤੁਸੀਂ ਅਗਨੀ ਭੇਂਟ ਕਰਨਾ ਚਾਹੁੰਦੇ ਹੋ, ਵੇਖੋ ਹਰ ਮਤਲਬ ਧਾਰਮਿਕ ਗ੍ਰੰਥ ਦੀ ਅਗਨੀ ਭੇਂਟ ਦਾ ਤਰੀਕਾ ਤੇ ਵੇਰਵਾ ਵੱਖਰਾ, ਉਹਦਾ ਕੋਈ ਮੰਤਰ ਉਚਾਰਨ ਕੋਈ ਹੱਥ ਜੋੜ ਕੇ ਨਹੀਂ ਹੁੰਦਾ। ਤੁਸੀਂ ਅਗਨੀ ਭੇਂਟ ਕਰਨੀ, ਹੱਥ ਜੋੜ ਕੇ ਮਾਫੀ ਮੰਗ ਲਓ ਜੀ, ਇਹ ਲੋਕ ਤੁਹਾਨੂੰ ਨਹਿਰਾਂ 'ਚ ਸੁੱਟਣਗੇ, ਇਹਨੂੰ ਚੰਗਾ ਮੈਂ ਅਗਨੀ ਭੇਂਟ ਕਰਦੇ ਆ, ਠੀਕ ਆ। ਫਿਰ ਇੱਕ ਤਰੀਕਾ ਹੋਰ ਵੀ ਆ, ਜੇ ਤੁਸੀਂ ਨਹੀਂ ਕਰਨਾ ਚਾਹੁੰਦੇ, ਵੱਡਾ ਸਾਰਾ ਟੋਇਆ ਪੁੱਟੋ, ਉਹਦੇ ਵਿੱਚ ਤੁਸੀਂ ਜੋ ਮਰਜ਼ੀ ਅਗਨੀ ਕਰ ਦਿਓ ਜਾਂ ਉਹਨੂੰ ਉੱਤੇ ਮਿੱਟੀ ਪਾ ਦਿਓ, ਵੱਡਾ ਸਾਰਾ ਧਰਤੀ ਮਾਤਾ ਆਪਣੇ ਅੰਦਰ ਸੰਭਾਲੇਗੀ। ਇਹ ਵੇਖੋ, ਧਰਤੀ ਨੇ, ਇਹ ਮਾਤਾ ਨੇ ਸਾਡੇ ਵਰਗੇ ਜਿਹੜੇ ਪਾਪੀਆਂ ਨੂੰ ਆਪਣੇ ਉੱਤੇ ਝੱਲਦੀ ਆ, ਤੇ ਕੀ ਦੇਵੀ ਦੇਵਤਾ ਜਿਹੜੇ ਉਹਨਾਂ ਦੇ ਆਪਣੇ ਨੇ, ਸਭ ਕੁਝ ਆਪਣਾ, ਉਹਨਾਂ ਨੂੰ ਨਹੀਂ ਦੇਖਣਗੇ? ਮੈਂ ਫੇਰ ਕਵਾਂਗਾ, ਉਹ ਭਰਾਓ ਜਿਸ ਵੀ ਧਰਮ ਦੇ ਹੋ, ਕਮ ਸੇ ਕਮ ਆਪਣੇ ਧਰਮ ਤੇ ਪਹਿਰਾ ਦਿਓ। ਬਿਲਕੁਲ ਮੂਰਤੀਆਂ ਖਰੀਦਣ ਲੱਗਿਆ, ਤਸਵੀਰਾਂ ਖਰੀਦਣ ਲੱਗਿਆ, ਧਾਰਮਿਕ ਗ੍ਰੰਥ ਖਰੀਦਣ ਲੱਗਿਆ ਵੀਹ ਵਾਰੀ ਸੋਚੋ ਵੀ ਅਸੀਂ ਇਹਨੂੰ ਸਾਂਭ ਨਹੀਂ ਪਾਉਂਦੇ, ਆਪੇ ਘਟ ਜਾਏਗਾ।
ਅੱਛਾ ਪੰਕਜ ਜੀ, ਉਸ ਤੋਂ ਬਾਅਦ ਮੈਂ ਗੱਲ ਆਉਣਾ, ਆਪਾਂ ਜੋਤਿਸ਼ ਦੀ ਗੱਲ ਕਰਦੇ ਹਾਂ, ਪੰਡਤਾਂ ਦੀ ਗੱਲ ਕਰਦੇ ਹਾਂ। ਅੱਜ ਐਸਟ੍ਰੋਲੋਜੀ ਨੂੰ ਆਪਾਂ ਸਾਇੰਸ ਆਖਦੇ ਹਾਂ, ਬੜਾ ਚੰਗੀ ਗੱਲ ਹੈ। ਅੱਜ ਹਰ ਕੋਈ, ਮੈਂ ਕਹਿੰਦਾ ਅੱਜ ਸਿੱਖ ਐਸਟ੍ਰੋਲੋਜਰ ਵੀ ਇਸ ਧਰਤੀ ਤੇ ਹੈਗੇ ਨੇ, ਅੱਜ ਕੱਲ੍ਹ ਵੱਡੀਆਂ ਵੱਡੀਆਂ ਯੂਨੀਵਰਸਿਟੀ ਦੇ ਵਿੱਚ ਪੜ੍ਹਾਈਆਂ ਹੁੰਦੀਆਂ, ਪਰ ਜਿਹੜੇ ਸਿਆਣੇ ਪੜ੍ਹੇ ਲਿਖੇ ਐਸਟ੍ਰੋਲੋਜਰ ਨੇ, ਮੈਨੂੰ ਨਹੀਂ ਲੱਗਦਾ ਉਹ ਇਹ ਚੀਜ਼ ਕਹਿੰਦੇ ਹੋਣਗੇ ਤੁਸੀਂ ਇਹ ਮੂਲੀਆਂ ਲੈ ਕੇ ਜਲ ਪ੍ਰਵਾਹ ਕਰ ਦਿਓ, ਤੁਸੀਂ ਕੋਲੇ ਜਲ ਪ੍ਰਵਾਹ ਕਰ ਆਓ, ਤੁਸੀਂ ਇੰਨੇ ਕਿਲੋ ਆਟਾ ਉੱਥੇ ਸੁੱਟ ਆਓ। ਮੈਨੂੰ ਨਹੀਂ ਲੱਗਦਾ ਉਹ ਇੱਦਾਂ ਦੀਆਂ ਸਲਾਹਾਂ ਦਿੰਦੇ।
ਦੇਖੋ, ਜੇ ਕਿਤੇ ਇੱਕਾ ਜਾਂ ਦੁੱਕਾ, ਮਤਲਬ ਇੱਕ ਦੋ ਜਣੇ ਜੇ ਕੋਈ ਇਹੋ ਜਿਹੀ ਸਲਾਹ ਦਿੰਦਾ ਵੀ ਆ, ਤੁਹਾਨੂੰ ਕਰਨ ਲਈ ਕਹਿੰਦਾ, ਤੇ ਕੋਈ ਪਾਣੀ ਲੱਭ ਲਓ,
ਇਹ ਜਲ ਚ ਕਰ
ਲੱਭ ਲਓ।
ਕੋਈ ਬਹੁਤਾ ਵੱਡਾ ਦਰਿਆ ਲੱਭ ਲਓ, ਥੋੜਾ ਬਹੁਤਾ ਕਰਨ ਨਾਲ ਤੁਹਾਡਾ ਜੇ ਧਰਮ ਠੀਕ ਹੁੰਦਾ ਜਾਂ ਤੁਹਾਨੂੰ ਲੱਗਦਾ ਹੈ ਤੇ ਤੁਹਾਨੂੰ ਸਲਾਹ ਦਿੰਦਾ। ਵੈਸੇ ਤੇ ਮੈਂ ਇਹ ਚੀਜ਼ਾਂ 'ਚ ਨਹੀਂ ਵਿਸ਼ਵਾਸ ਕਰਦਾ, ਕਿਉਂਕਿ ਵੇਖੋ ਜੋ ਧਰਮ ਤੁਸੀਂ ਆਪਣੇ ਵੇਖੋ, ਮਾਂ ਪਿਓ ਸਭ ਤੋਂ ਵੱਡੀ ਚੀਜ਼ ਹੈ ਤੁਹਾਡੇ ਘਰ ਦੇ ਵਿੱਚ, ਤੁਸੀਂ ਉਹਦੀ ਪੂਜਾ ਕਰ ਲਓ, ਤੁਸੀਂ ਮੰਦਿਰ ਜਾਂਦੇ ਹੋ, ਤੁਸੀਂ ਗੁਰਦੁਆਰੇ ਜਾਂਦੇ ਹੋ, ਤੁਹਾਨੂੰ ਸਭ ਕੁਝ ਉੱਥੋਂ ਹੀ ਮਿਲ ਜਾਂਦਾ। ਬਾਕੀ ਜਿਹੜੇ ਜੋਤਿਸ਼ ਹੈ, ਦੇਖੋ ਵਿਦਵਾਨ ਬਹੁਤ ਨੇ, ਅੱਜ ਕੱਲ੍ਹ ਬਹੁਤ ਤਗੜੀ ਵਿਆਖਿਆ ਚੱਲ ਰਹੀ ਆ, ਕੁਝ ਸਿੱਖ ਭਰਾ ਵੀ ਨੇ, ਕੁਝ ਹਿੰਦੂ ਵੀ ਨੇ। ਦੇਖੋ ਹਰ ਕੋਈ ਵਿਊ ਦੇ ਪਿੱਛੇ ਆ। ਮੈਂ ਤੁਹਾਨੂੰ ਸਾਫ਼ ਸੁਥਰੀ ਗੱਲ ਦੱਸਾਂ, ਕਿਸੇ ਨੂੰ ਕਿਸੇ ਦੇ ਘਰ ਦੇ ਦੁੱਖ ਦਾ ਨਹੀਂ ਮਤਲਬ ਹੈਗਾ। ਜੇ ਦੁੱਖ ਦਾ ਮਤਲਬ ਤਾਂ ਸਾਡੇ ਰੱਬ ਨੂੰ ਹੋਊਗਾ ਵੀ ਯਾਰ ਇਹ ਦੁਖੀ ਨੂੰ ਮੈਂ ਸੁਖੀ ਕਰਦਾ। ਪਰ ਕੁਝ ਵਿਊ ਖਾਤਰ ਉਹ ਵਿਦਵਾਨ ਜਿਹੜੇ ਚੌਵੀ ਘੰਟੇ ਉੱਤੇ ਲੱਗੇ ਰਹਿੰਦੇ ਆ, ਕੁਛ ਨਾ ਕੁਛ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ, ਲੋਕ ਵੇਖਦੇ ਰਹਿੰਦੇ ਆ। ਮੈਂ ਕਹਾਂਗਾ ਇਹਨਾਂ ਚੀਜ਼ਾਂ ਤੋਂ ਬਿਲਕੁਲ ਪਰੇ ਹੋ, ਆਪਣੇ ਗੁਰੂ ਸਾਹਿਬ ਨਾਲ ਜੁੜੋ, ਉਹਨਾਂ ਦੀ ਬਾਣੀ ਨਾਲ ਜੁੜੋ, ਜਿੰਨਾ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਵੇਖੋ, ਪਰਿਵਾਰਾਂ ਨੂੰ ਵੇਖੋ। ਧਰਮ ਕੋਈ ਨਹੀਂ ਮਾੜਾ, ਉਹਦੇ ਚ ਵਸਣ ਵਾਲੇ ਇਨਸਾਨ ਮਾੜੇ ਨੇ, ਉਹਨਾਂ ਦੀ ਸਮਝ ਮਾੜੀ ਆ। ਜੋਸ਼ੀ ਜਿੱਥੇ ਨੇ ਉੱਥੇ ਰਹਿਣ ਦਿਓ। ਤੁਸੀਂ ਅੱਜ ਦੇ ਪੜ੍ਹੇ ਲਿਖੇ ਬੰਦੇ ਬਣੋ। ਇਹ ਸਭ ਤੋਂ ਪਹਿਲਾਂ ਦੇ ਭਰਾਵਾ ਨਹਿਰਾਂ ਨੂੰ ਛੱਡੋ, ਇਹਨੂੰ ਪ੍ਰਦੂਸ਼ਣ ਨਾ ਕਰੋ, ਇਹ 'ਚ ਇਹੋ ਜਿਹਾ ਕੰਮ ਨਾ ਕਰੋ। ਬਾਰ-ਬਾਰ ਬੇਨਤੀਆਂ ਕਰਨੇ ਆ, ਨਹੀਂ ਤਾਂ ਇਸ ਤੋਂ ਬਾਅਦ ਤੇ ਭਾਈ ਸਾਹਿਬ ਮੈਂ ਸੱਚੀ ਗੱਲ ਦੱਸਾਂ, ਅਸੀਂ ਪਰਚੇ ਦਰਜ ਕਰਾਉਣੇ ਆ ਹੰਡਰਡ ਪਰਸੈਂਟ।
ਆਪਾਂ ਗੱਲ ਕਰੀਏ ਅੱਜ ਸਰਕਾਰਾਂ ਤੋਂ ਤਾਂ ਆਸ ਮੈਨੂੰ ਲੱਗਦਾ ਰਹਿ ਨਹੀਂ ਗਈ, ਕਿਉਂਕਿ ਲੰਬੇ ਸਮੇਂ ਤੋਂ ਆਪਾਂ ਕੰਮ ਕਰ ਰਹੇ ਹਾਂ, ਖੁਦ ਕਰ ਰਹੇ ਹਾਂ। ਬਾਬਾ ਜੀ ਅੱਗੇ ਆਜੋ ਮਾੜਾ ਜਿਹਾ। ਆਪਾਂ ਇਹ ਕਰ ਸਕਦੇ ਹਾਂ, ਹਿੰਦੂ ਸਿੱਖ ਦਾ ਤੇ ਸ਼ੁਰੂ ਤੋਂ ਇੱਕ ਨੌ ਮਾਸ ਦਾ ਰਿਸ਼ਤਾ ਰਿਹਾ, ਆਪਾਂ ਜੇਕਰ ਆਪਣੇ ਤੌਰ ਤੇ ਵਲੰਟੀਅਰ ਟੀਮ ਖੜੀ ਕਰਕੇ ਇੱਥੇ ਸੇਵਾ ਕਰਨੀ ਸ਼ੁਰੂ ਕਰ ਦਈਏ
ਬਿਲਕੁਲ ਜੀ, ਮੈਂ ਦੱਸਦਾ ਜੀ, ਪਿਛਲੀ ਦੋ ਵਾਰੀ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੀ, ਔਲਾ ਸਾਹਿਬ ਦੇ ਵੀ ਬਿਆਨ ਆਏ, ਐਮਪੀ ਸਾਹਿਬ ਨੇ ਸਾਡੇ ਤੇ ਮਾਨਯੋਗ ਨੇ, ਉਹਨਾਂ ਦਾ ਵੀ ਐਫਰਟ ਰਿਹਾ, ਦੋ ਵਾਰੀ ਸਫਾਈ ਹੋਈ, ਪਰ ਉਹਨਾਂ ਬੇਸ਼ਰਮਾਂ ਨੂੰ ਕਿੱਦਾਂ ਢਾਵਾਂਗੇ, ਉਹ ਨਹੀਂ ਹਟਦੇ।
ਪਰ ਕਿਸ ਤਰੀਕੇ ਨਾਲ ਚੀਜ਼ਾਂ ਸਹੀ ਹੋ ਸਕਦੀਆਂ? ਠੀਕ ਹੈ, ਲੋਕ ਉਸ ਰੋਡ ਤੋਂ ਸੁੱਟਦੇ ਸੀਗੇ, ਉੱਥੇ ਜਾਲੀ ਲਗਾਤੀ, ਇਸ ਰੋਡ ਤੇ ਵੀ ਜਾਲੀ ਲੱਗ ਸਕਦੀ ਆ, ਇਸ ਤੌਰ ਤੇ ਕੋਈ ਸੀਸੀਟੀਵੀ ਕੈਮਰੇ ਲੱਗ ਜਾਣ।
ਇੱਥੇ ਦੋ ਚੀਜ਼ਾਂ ਹੋ ਸਕਦੀਆਂ ਜੀ ਜੇ ਕਰਨਾ ਚਾਹੁੰਦੇ ਆ। ਵੇਖੋ ਤੁਸੀਂ ਜਾਲੀ ਲਾ ਲਓ ਤੇ ਭਾਵੇਂ ਜੰਗਲੇ ਲਾ ਲਓ, ਇਹ ਉੱਤੋਂ ਦੀ ਸੁੱਟਣਗੇ, ਇਹ ਢੀਠ ਲੋਕ ਨੇ। ਤੁਸੀਂ ਜਿੰਨੇ ਤੱਕ ਦੇਖੋ ਦੋ ਚੀਜ਼ਾਂ, ਜੇ ਚੀਜ਼ ਨੂੰ ਮੁਕਾਉਣਾ, ਵੇਖੋ ਇਹ ਤੇ ਵਨ ਵਿਭਾਗ ਆ, ਹੋਰ ਕਈ ਵਿਭਾਗ ਨੇ। ਦੇਖੋ ਆਪਾਂ ਪੁਲਿਸ ਦੀ ਨਹੀਂ ਇੱਥੇ ਡਾਇਰੈਕਸ਼ਨ ਦੇ ਸਕਦੇ, ਨਹੀਂ ਚੀਜ਼ਾਂ ਕਰ ਸਕਦੇ। ਦੇਖੋ ਐਨ ਜੀ ਓ ਨੇ, ਸਾਡੀਆਂ ਸੰਸਥਾਵਾਂ, ਬਾਬਾ ਜੀ ਦੀਆਂ ਸੰਸਥਾਵਾਂ, ਜਿੱਥੋਂ ਜਿਹੜੀ ਹੈਲਪ ਆਪਾਂ ਕਰਦੇ ਹਾਂ, ਕਿਉਂਕਿ ਸਾਡੀ ਸੰਸਥਾ ਆਲਰੇਡੀ ਹਫ਼ਤੇ ਦਸ ਦਿਨ ਬਾਅਦ ਆ ਕੇ ਇੱਥੇ ਅਗਨੀ ਭੇਂਟ ਕਰ ਰਹੀ ਆ, ਜੋ ਕੱਲ੍ਹ ਤੁਹਾਨੂੰ ਇੱਥੇ ਬੋਰਡ ਵੀ ਦਿਖ ਪੈਣੇ ਬਣ ਗਏ ਆ। ਅਸੀਂ ਤਿਆਰੀ ਕਰ ਲਈ ਹੈ, ਬੋਰਡ ਵੀ ਲਾ ਰਹੇ ਆ, ਅਵੇਅਰਨੈਸ ਵੀ ਲਿਖਾਂਗੇ, ਉਹ 'ਚ ਪ੍ਰੋਬਲਮ ਵੀ ਲਿਖਾਂਗੇ, ਤੇ ਜਿਹੜਾ ਕਰੂਗਾ ਉਹਦੇ ਲਈ ਸਖਤ ਸਜ਼ਾਵਾਂ ਕਾਨੂੰਨ ਦੀਆਂ ਵੀ ਲਿਖਾਂਗੇ। ਦੂਸਰੀ ਗੱਲ, ਜੇ ਤੁਸੀਂ ਚਾਹੁੰਦੇ ਹੋ ਵੀ ਇਹ ਕਰਨਾ, ਅਸੀਂ ਬਾਬਾ ਜੀ ਤੇ ਮੈਂ ਜਾ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੰਦੇ ਆ, ਆਪਾਂ ਵੀ ਤਿਆਰ ਆ, ਪ੍ਰਸ਼ਾਸਨ ਵੀ ਤਿਆਰ ਆ। ਪਰ ਮੈਂ ਕਹਾਂਗਾ ਜਿਹੜੇ ਲੋਕ ਜਿਹੜੇ ਜਿਹੜੇ ਧਰਮ ਨੂੰ ਫੋਲੋ ਕਰਦੇ ਆ ਉਹੀ ਥੋੜਾ ਸੁਧਰਨ। ਕਿੰਨਾ ਕਿੰਨਾ ਨੂੰ ਰੋਕਾਂਗੇ, ਕਿੰਨੇ ਕਿੰਨਾ ਦੇ ਪਰਚੇ ਕਰਾਵਾਂਗੇ। ਬੰਦੇ ਕੌਣ ਨੇ ਆਪਣੇ?
ਕੋਈ ਸਿੱਖ ਹੈ, ਕੋਈ ਹਿੰਦੂ ਹੈ, ਕੋਈ ਮੁਸਲਿਮ, ਕੌਣ ਨੇ ਉਹ? ਥੋੜੀ ਜਿਹੀ ਅਵੇਅਰਨੈਸ ਲੈ ਆਓ, ਅਕਲ ਨੂੰ ਹੱਥ ਮਾਰੋ, ਰੱਬ ਕੋ ਆਸ਼ੀਰਵਾਦ ਲਓ, ਬਦਦੁਆ ਨਾ ਲਓ।
ਬਾਬਾ ਜੀ, ਤੁਸੀਂ ਕਿਸ ਤਰੀਕੇ ਨਾਲ ਚਾਹੁੰਦੇ ਹੋ ਕਿ ਲੋਕਾਂ ਨੂੰ ਰੋਕਿਆ ਜਾਵੇ? ਜਿਵੇਂ ਉਹਨਾਂ ਨੇ ਕਿਹਾ ਕਿ ਆਪਾਂ ਬੋਰਡ ਲਗਾ ਸਕਦੇ ਹਾਂ, ਲੱਗਦਾ ਨਹੀਂ ਇੱਥੇ ਜਾਂ ਸੀਸੀਟੀਵੀ ਕੈਮਰੇ ਲੱਗ ਜਾਣ ਜਾਂ ਤੇ ਫਿਰ ਸਿੱਧੇ ਤੌਰ ਤੇ ਕਾਰਵਾਈ ਹੋਣੀ ਸ਼ੁਰੂ ਹੋ ਜੇ?
ਦੇਖੋ ਜੀ, ਇਹ ਕਾਰਵਾਈ ਤੇ ਡਾਂਗ ਫਿਰੂਗੀ ਤੇ ਬੰਦੇ ਦੇ ਇਹਨਾਂ ਨੇ ਪੁੱਤ ਬਣਨਾ ਵਾ, ਜਿਹੜੇ ਦੇਵੀ ਦੇਵਤਿਆਂ ਦੀ ਜਾਂ ਗੁਰੂ ਮਹਾਰਾਜ ਦੀ, ਸ਼ਹੀਦਾਂ ਸਿੰਘਾਂ ਦੀ ਤਸਵੀਰਾਂ ਦੀ ਔਰ ਇਹ ਜਿਹੜੀ ਗੁਰੂ ਦੇਖੋ ਜੀ, ਇਹ ਗੁਰਬਾਣੀ ਦੀ ਬੇਅਦਬੀ ਕਰ ਰਹੇ ਆ। ਡਾਂਗ ਦੇ ਨਾਲ ਹੀ ਕੰਮ ਚੱਲਣਾ ਵਾ, ਛਿੱਤਰ ਦੇ ਜ਼ੋਰ ਤੇ ਹੀ, ਕਿਉਂਕਿ ਲੋਕ ਨਹੀਂ ਹਟਦੇ, ਲੋਕ ਢੀਠ ਆ, ਕਿਉਂਕਿ ਜਦੋਂ ਉਪਾਅ ਕਰਨ ਦਾ ਚੱਕਰ ਪੈ ਜਾਂਦਾ ਉਦੋਂ ਕਿਸੇ ਨੂੰ ਨਹੀਂ ਦੇਖਦੇ, ਉਹ ਪਾਣੀ ਵੀ ਨਹੀਂ ਵੇਖ ਰਹੇ ਕਿ ਪਾਣੀ ਹੈਗਾ ਜਾਂ ਨਹੀਂ।
ਹੁਣ ਇੱਕ ਤਸਵੀਰ ਆਈ ਸੀ ਸਾਹਮਣੇ।
ਹਾਂ, ਹੁਣੇ ਉਹ ਬੰਦੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹ, ਪਰ ਉਹ ਬੰਦਾ ਭੱਜ ਗਿਆ, ਉਹਨੇ ਗੱਡੀ ਰੋਕੀ ਨਹੀਂ, ਪਿੱਛੇ ਭੱਜ ਕੇ ਗਏ ਆ, ਵਿੱਚ ਦੀ ਸ਼ਾਰਟਕਟ ਹੋ ਗਏ। ਔਰ ਇਹ ਲੋਕਾਂ ਨੇ ਹਟਣਾ ਨਹੀਂ, ਲੋਕਾਂ ਨੂੰ ਰੋਕਣਾ। ਦੇਖੋ, ਚੰਡੀਗੜ੍ਹ ਚਲੇ ਜਾਓ ਤੇ ਗੱਡੀ ਤੁਸੀਂ ਰੈੱਡ ਲਾਈਟ ਤੋਂ ਕੱਢ ਨਹੀਂ ਸਕਦੇ, ਕਿਉਂਕਿ ਪਤਾ ਤਾਂ ਚਲਾਨ ਕੱਟਿਆ ਜਾਂਦਾ। ਪਰ ਇੱਥੇ ਵਨ ਵਿਭਾਗ ਆ, ਇੱਥੇ ਬੜੇ ਮਹਿਕਮੇ ਆ, ਪਰ ਇੱਥੇ ਕੋਈ ਕਾਰਵਾਈ ਕਰਨੀ ਨਹੀਂ ਚਾਹੁੰਦਾ। ਇੱਥੇ ਸਿੰਘਾਂ ਨੇ ਸ਼ਰਦਾਈ ਦੇ ਪਹਿਰੇ ਲਾਏ ਆ ਔਰ ਬਾਬਾ ਜੀ ਮੇਰੇ ਨਾਲ ਆ, ਉਹਨਾਂ ਨੇ ਪੱਕਾ ਮੋਰਚਾ ਲਾ ਲਿਆ। ਜਿਹੜਾ ਬੰਦਾ ਇੱਥੇ ਹੁਣ ਦੇਵੀ ਦੇਵਤਿਆਂ ਦੀ ਤੇ ਕੋਈ ਤਸਵੀਰ ਜਾਂ ਸ਼ਹੀਦਾਂ ਸਿੰਘਾਂ ਦੀ ਕੋਈ ਤਸਵੀਰ ਜਾਂ ਕੋਈ ਗੁਰਬਾਣੀ ਦੀ ਕੋਈ ਵੀ ਬੇਅਦਬੀ ਕਰਨ ਆਊਗਾ, ਉਹਨਾਂ ਨੂੰ ਪੂਰਨ ਤੌਰ ਤੇ ਡਾਂਗ ਫਿਰੂਗੀ ਔਰ ਪੂਰਨ ਤੌਰ ਤੇ ਪਾਬੰਦੀ ਅੰਮ੍ਰਿਤਸਰ ਦੀ ਇਹ ਨਹਿਰ ਦੇ ਉੱਤੇ ਲੱਗੂਗੀ। ਜਿਹੜਾ ਬੰਦਾ ਸੁੱਟਣ ਆਇਆ, ਆਪਣਾ ਸੋਚ ਵਿਚਾਰ ਕੇ ਆਇਓ, ਉਹਦਾ ਲਿਹਾਜ਼ ਨਹੀਂ ਹੋਣਾ।
ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਸ ਨਹਿਰ ਦੇ ਜੋ ਮੌਜੂਦਾ ਹਾਲਾਤ ਨੇ, ਇੱਕ ਵਾਰ ਉਹ ਵੀ ਜ਼ਰੂਰ ਦਿਖਾ ਦਿੰਦੇ ਆ। ਗੱਲ ਇੱਥੇ ਸਿਰਫ ਹਿੰਦੂ ਸਿੱਖ ਦੀ ਨਹੀਂ ਆ, ਹਰ ਇੱਕ ਦੇਵੀ, ਹਰ ਇੱਕ ਗੁਰੂ ਦੀ ਫੋਟੋ ਇਸ ਜਗ੍ਹਾ ਤੇ ਪਈ ਹੋਈ ਆ। ਇੱਕ ਪਾਸੇ ਉਹ ਤਸਵੀਰ ਦਿਖਾਊਂਗਾ, ਦਰਗਾਹ ਤੋਂ ਸ਼ਾਇਦ ਕਿਸੇ ਨੇ ਤਸਵੀਰ ਇਸ ਜਗ੍ਹਾ ਤੇ ਰੱਖ ਦਿੱਤੀ ਆ। ਇੱਥੋਂ ਨੇੜੇ ਹੀ ਮੇਰੇ ਖਿਆਲ ਪੰਜਾਹ ਮੀਟਰ ਦੀ ਦੂਰ ਤੇ ਇੱਕ ਦਰਗਾਹ ਹੈਗੀ ਆ, ਸੋ ਉੱਥੇ ਵੀ ਧਿਆਨ ਰੱਖਣਾ ਜ਼ਰੂਰੀ ਹੈਗਾ ਹੈ। ਜੇਕਰ ਆਪਾਂ ਅਜਿਹਾ ਕੁਝ ਕਰਦੇ ਆ, ਜਾਂ ਤਾਂ ਕਾਰਵਾਈ ਹੋਣਾ ਲਾਜ਼ਮੀ ਆ ਜਾਂ ਤਾਂ ਲੋਕਾਂ ਨੂੰ ਅਵੇਅਰਨੈਸ ਦੀ ਲੋੜ ਹੈਗੀ ਆ। ਸੋ ਅਵੇਅਰਨੈਸ ਲਈ ਹਰ ਇੱਕ ਜਥੇਬੰਦੀ ਆਪਣਾ ਸਹਿਯੋਗ ਦੇ ਰਹੀ ਹੈਗੀ ਆ, ਤਾਂ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਆਪਾਂ ਇਸ ਪਵਿੱਤਰ ਸਰੋਵਰਾਂ ਨੂੰ ਜਾਂ ਪਵਿੱਤਰ ਨਹਿਰਾਂ ਨੂੰ ਗੰਦਿਆ ਨਾ ਕਰੀਏ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।